ਪੰਜਾਬ ਦੀ ਬਰਬਾਦੀ ਦੀ ਇੱਕ ਹੋਰ ਤਸਵੀਰ ਜਿਹੜੀ ਲੰਮੇ ਸਮੇਂ ਤੋਂ ਬੋਲਦੇ ਆ ਰਹੇ ਆ। ਕਿੰਨਾ ਚਿਰ ਅਸੀਂ ਇਹ ਟੋਟੇ ਪਾ ਕੇ ਕਿੰਨਾ ਚਿਰ ਪਾਣੀ ਖਿੱਚੀ ਜਾਵਾਂਗੇ? ਆਹ ਦੇਖ ਲਓ ਮੋਟਰਾਂ ਦੇ ਪਾਣੀ ਕਿੰਨੇ ਕੁ ਰਹਿ ਗਏ। ਐਸ ਵਾਰੀ ਨਹੀਂ, ਹਰ ਸਾਲ ਹਰ ਸਾਲ ਪੰਜਾਬ ਦੇ ਵਿੱਚ ਸੈਂਕੜੇ ਜਿਹੜੇ ਬੋਰ ਨੇ ਉਹ ਪਾਣੀ ਛੱਡ ਰਹੇ ਆ। ਆਹ ਦੇਖ ਲਓ ਪਾਣੀ ਇੱਕਦਮ ਘਟ ਵੀ ਗਿਆ। ਆਹ ਹਾਲਾਤ ਨੇ। ਤਾਂ ਬੋਰ ਦਿਖਾ ਦੇ ਯਾਰ, ਬੋਰ ਦਿਖਾ ਥੱਲੇ ਮਾੜਾ ਜਿਹਾ। ਦਸ ਇੰਚੀ ਬੋਰ ਆ ਤੇ ਪਾਣੀ ਦੇਖ ਲਓ ਕਿੰਨਾ ਕਾ। ਆਹ ਦੇਖੋ ਹਾਲਾਤ ਪਾਣੀ ਦੇ। ਪੰਜਾਬ ਦੇ ਲੋਕੋ ਸੰਭਲ ਜਾਓ, ਸੰਭਲ ਜਾਓ। ਦਸ ਤੋਂ ਪੰਦਰਾਂ ਸਾਲ ਦਾ ਪਾਣੀ ਹੈ, ਤੁਹਾਡੀ ਧਰਤੀ ਨੇ ਬੰਜਰ ਹੋ ਜਾਣਾ। ਨਹਿਰੀ ਪਾਣੀ ਦੀ ਮੰਗ ਰੱਖੋ। ਮੋਟਰਾਂ ਦੇ ਉੱਤੇ ਪਾਣੀ ਨੂੰ ਆਪਾਂ ਘਟਾ ਕੇ ਨਹਿਰੀ ਪਾਣੀ ਵੱਲ ਖਿਆਲ ਕਰੀਏ। ਉਦੋਂ ਲੋਕਾਂ ਨੇ ਖਾਲ ਖੂਲ ਵਾਹ ਕੇ ਵਿਚਰ ਲਾ ਕੇ ਇਧਰ ਆਪਾਂ ਨੂੰ ਪਤਾ ਆਟੋਮੈਟਿਕ ਲਾਇਆ, ਘਰੇ ਬਾਗ ਕੇ ਬਿੱਲ ਕੋਈ ਭਰਨਾ ਨਹੀਂ। ਨਜ਼ਾਰੇ ਆ ਇਹ ਨਜ਼ਾਰੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਟੋਏ ਨੇ, ਖੂਹ ਨੇ, ਖਾਤੇ ਨੇ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਤੁਸੀਂ ਜ਼ਹਿਰ ਦੇ ਰਹੇ ਹੋ, ਮਾਰ ਰਹੇ ਹੋ ਆਪਣੇ ਹੱਥੀਂ। ਆਹ ਦੇਖ ਲਓ ਹਾਲਾਤ, ਆਹ ਪਾਣੀ ਦੇਖ ਲਓ ਕੀ ਆ, ਆਹ ਦੇਖ ਲਓ ਕੀ ਹੋਏ ਖੜੇ ਆ। ਸੋ ਹੁਣ ਵੀ ਹਲੇ ਵੀ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ ਪੰਜਾਬ ਦੇ ਲੋਕੋ। ਕਹੋ ਸਰਕਾਰਾਂ ਤੇ ਜ਼ੋਰ ਪਾਓ ਵੀ ਸਾਡਾ ਨਹਿਰੀ ਪਾਣੀ ਜਿਹੜਾ ਹੁਣ ਸਾਰਾ ਦੂਜੇ ਸੂਬਿਆਂ ਨੂੰ ਦੇਈ ਜਾਂਦੇ ਆ, ਇਧਰ ਨੂੰ ਪੰਜਾਬ ਨੂੰ ਮੋੜ ਕੇ ਲਿਆਂਦਾ ਜਾਵੇ। ਵੱਧ ਤੋਂ ਵੱਧ ਨਹਿਰੀ ਪਾਣੀ ਮੰਗ ਰੱਖੋ, ਵੱਧ ਤੋਂ ਵੱਧ ਨਹਿਰੀ ਪਾਣੀ ਲਾਓ। ਜਿਹੜੇ ਪਿੰਡਾਂ 'ਚ ਖਾਲ ਹੈਗੇ ਆ ਉਹ ਪਾਣੀ ਵਰਤੋ, ਨਹੀਂ ਨਵੇਂ ਖਾਲ ਬਣਾਓ, ਪਾਈਪਾਂ ਪਾਓ, ਮੋਗੇ ਲਵਾਓ, ਜੋ ਮਰਜ਼ੀ ਕਰੋ। ਪੂਰਾ ਪੰਜਾਬ ਇਸ ਗੱਲ ਦੇ ਜ਼ੋਰ ਦੇ ਵੀ ਸਾਨੂੰ ਨਹਿਰੀ ਪਾਣੀ ਕੱਲੇ ਕੱਲੇ ਸਾਡੇ ਕੱਲੇ ਕੱਲੇ ਖੇਤ ਨੂੰ ਲੱਗਣਾ ਚਾਹੀਦਾ। ਇੱਥੇ ਮੋਗੇ ਬੰਦ ਪਏ ਹੁੰਦੇ ਆ।
ਹਾਂ, ਨਹੀਂ ਛੱਡਣੀਆਂ ਕਿਸੇ ਨੇ।
ਹਾਂ, ਮੈਂ ਪਾਈ ਆ ਵੀਡੀਓ।
ਤੂੰ ਅੱਗੇ ਵੀ ਤੂੰ ਪਹਿਲਾਂ ਬੋਲ ਕੇ ਪਾਈ, ਕਿਸੇ ਨੇ ਨਹੀਂ ਛੱਡਣਾ ਯਾਰ, ਸੁੱਤੇ ਪਏ ਹੋਣਗੇ ਲੋਕ।
ਹਾਂ,
ਤੂੰ ਹੁਣ ਦੇਖ ਲੈ ਮੋਗਾ ਜਾ ਕੇ, ਹਜੇ ਵੀ ਬੰਦ ਪਿਆ ਹੋਊ। ਆਹ ਲਾਈਟ ਚੱਲੀ ਜਾਂਦੀ ਆ, ਮੋਗਾ ਹੁਣ ਦਿਖਾ ਦਾਂਗੇ, ਬੰਦ ਹੋਊਗਾ।
ਪਿਆ ਹੁਣ। ਹਾਂ, ਦਿਨ ਰਾਤ ਮੋਟਰਾਂ ਚੱਲਦੀਆਂ, ਇਹਦਾ ਹੀ ਖੁਸ਼ ਆ, ਆਹ ਭਗਵੰਤ ਨੇ ਲਾਈਟ ਬਹੁਤ ਦੇਤੀ, ਨਜ਼ਾਰੇ ਬੱਝੇ ਪਏ ਆ।
ਹਾਂ।
ਇਹ ਲਾਈਟ ਨਹੀਂ, ਇਹ ਜ਼ਹਿਰ ਆ ਤੁਹਾਡੇ ਲਈ। ਇਹ ਯਾਦ ਰੱਖੋ, ਤੁਹਾਡੀਆਂ ਨਸਲਾਂ ਖਤਮ ਕਰ ਦੂਗੇ ਜ਼ਹਿਰਾਂ। ਜੋ ਪਾਣੀ ਮੁੱਕ ਗਿਆ ਤੇ ਫੱਕੇ ਮਾਰੋਗੇ ਮਿੱਟੀ ਦੇ, ਰੇਤੇ ਦੇ ਫੱਕੇ ਮਾਰਿਆ ਕਰਾਂਗੇ, ਕੀ ਕਰਾਂਗੇ? ਰੱਬ ਦਾ ਵਾਸਤਾ, ਇਹਨਾਂ ਗੱਲਾਂ ਬਾਰੇ ਕਲਪਦੇ ਨੂੰ ਕਈ ਸਾਲ ਹੋ ਗਏ। ਇਹਨਾਂ ਗੱਲਾਂ ਤੇ ਆ ਜਾਓ, ਆਪਣਾ ਪਾਣੀ ਬਚਾ ਲਓ, ਆਪਣੀ ਧਰਤੀ ਬਚਾ ਲਓ, ਆਪਣੀਆਂ ਹਵਾਵਾਂ ਬਚਾ ਲਓ, ਆਪਣੀ ਬੋਲੀ ਬਚਾ ਲਓ।